ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪਰਮ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਪਾਵਨਬਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਕਿਰਪਾ ਸਦਕਾ ਅੰਮ੍ਰਿਤ ਵੇਲੇ ਦੀਆਂ ਸੁਭਾਗੀਆਂ ਘੜੀਆਂ ਗੁਰਾਂ ਨੇ ਬਖਸ਼ਿਸ਼ ਕੀਤੀਆਂ ਹਨ। ਆਓ ਇਹਨਾਂ ਸੁਭਾਗੀਆਂ ਘੜੀਆਂ ਨੂੰ ਸਫਲ ਕਰਨ ਵਾਸਤੇ ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਓ। ਆਓ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਉੱਨੀ ਅੰਗ ਦੇ ਸੁਭਾਇਮਾਨ ਹੈ। ਅੱਜ ਆਪਾਂ ਪਾਵਨ ਪਵਿੱਤਰ ਸ਼ਬਦ ਪੜ੍ਹਨਾ ਹੈ, ਸ੍ਰੀ ਰਾਗ ਮਹੱਲ ਪਹਿਲਾ। ਧਨ ਜਲ ਬਲ ਮਾਟੀ ਪਿਆ, ਮਾਇਆ ਮੋਹ ਮਨੂਰ। ਔਗਣ ਫਿਰ ਲਾਗੂ ਪਏ, ਕੂੜ ਵਜਾਵੈ ਤੂਰ। ਬਿਨ ਸ਼ਬਦ ਫਰਮਾਈਐ, ਦੁਬਿਧਾ ਡੋਬੇ ਪੂਰ। ਸਵਾਓ ਪਾਤਸ਼ਾਹ ਜੀ ਮਹਾਰਾਜ ਇਹ ਸ਼ਬਦ ਵਿੱਚ ਵੀ ਪੂਰਬ ਮਿਰਤਕ ਸਰੀਰ ਪ੍ਰਥਾਈ ਉਚਾਰਨ ਕੀਤਾ ਮਹਾਰਾਜ ਨੇ ਵਚਨ। ਸ਼੍ਰੀ ਰਾਗ ਮਹੱਲ ਪਹਿਲਾ, ਇੱਥੇ ਵੀ ਸਤਿਗੁਰਾਂ ਨੇ ਸ਼੍ਰੀ ਰਾਗ ਵਿੱਚ ਤੀਜੇ ਸ਼ਬਦ 'ਚ ਮਹੱਲ ਪਹਿਲਾ ਸ਼ਬਦ ਵਰਤਿਆ ਹੈ।
ਅੰਗ ਸੋਲਾਂ ਤੇ ਅਠਾਰਾਂ ਤੇ ਉੱਨੀ ਉੱਪਰ ਛੇਵਾਂ, ਬਾਰ੍ਹਵਾਂ, ਪੰਦਰਵਾਂ ਸ਼ਬਦ ਹੈ ਜਿਹੜਾ ਇਹ ਮਹੱਲ ਹੈ, ਸ਼ੁੱਧ ਹੈ। ਮਹੱਲ ਪਾਠ ਕਰਨਾ ਹੈ, ਮਹੱਲਾ ਨਹੀਂ ਕਹਿਣਾ। ਕਈ ਅਣਜਾਣੇ ਸਿੱਖ ਇਹਨੂੰ ਮਹੱਲਾ ਬੋਲ ਜਾਂਦੇ, ਪਰ ਇਹਨੂੰ ਮਹੱਲ ਪਹਿਲਾਂ ਹੀ ਬੋਲਣਾ। ਮਹਾਰਾਜ ਕਹਿੰਦੇ ਤਨ ਜਲ ਬਲ ਮਾਟੀ ਪਿਆ ਮਾਇਆ ਮੋਹ ਮਨੂਰ। ਮੌਤ ਉਪਰੰਤ ਜਦੋਂ ਸਰੀਰ ਨੂੰ ਚਿਖਾ ਵਿੱਚ ਰੱਖਿਆ ਜਾਂਦਾ ਹੈ ਤਾਂ ਸਰੀਰ ਅਗਨੀ ਨਾਲ ਜਲ ਵਲ ਕੇ ਸੁਆਹ ਹੋ ਜਾਂਦਾ ਹੈ ਤੇ ਮਾਇਆ ਦਾ ਮੋਹਿਆ ਹੋਇਆ ਜੋ ਮਨ ਹੈ ਉਹ ਲੋਹੇ ਦੀ ਮੈਲ ਦੀ ਤਰ੍ਹਾਂ ਪਾਪਾਂ ਦੀ ਮੈਲ ਕਰਕੇ ਭਾਰੀ ਹੋ ਜਾਂਦਾ ਹੈ। ਭਾਵ ਮਨ ਮੌਤ ਸਮੇਂ ਜੜ ਜਾਂ ਮੂਰਛਿਤ ਹੋ ਜਾਂਦਾ ਹੈ। ਜਿਵੇਂ ਵਸਿਸ਼ਟ ਪੁਰਾਣ 'ਚ ਲਿਖਿਆ ਹੈ ਕਿ ਮੁਰਸ਼ਿਤ ਮਨ ਪੱਥਰਾਂ ਦੀ ਜੂਨੀਆਂ 'ਚ ਯੁੱਗਾਂ ਤੱਕ ਜੜ ਪਏ ਰਹਿੰਦੇ ਨੇ ਤੇ ਜਦੋਂ ਮੂਰਛਾ ਖੁੱਲ੍ਹਦੀ ਹੈ ਤਾਂ ਕੀਤੀਆਂ ਕਰਤੂਤਾਂ ਵੀ ਪ੍ਰਗਟ ਹੋ ਜਾਂਦੀਆਂ। ਜੇ ਚੰਗੇ ਕਰਮ ਹੋਣ ਤਾਂ ਰਾਮ ਗਣ ਆ ਕੇ ਲੈ ਜਾਂਦੇ ਆ, ਜੇ ਮਾੜੇ ਕਰਮ ਹੋਣ ਤਾਂ ਜਮ ਲੈ ਜਾਂਦੇ ਆ ਤੇ ਦੰਡ ਦਿੰਦੇ ਆ। ਤਾਂ ਕਰਕੇ ਮਹਾਰਾਜ ਕਹਿੰਦੇ ਖੰਡੇ ਧਾਰ ਗਲੀ ਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ। ਕਹਿੰਦੇ ਭਾਈ ਫਿਰ ਤੀ ਤਿਲਾਂ ਦੇ ਵਾਂਗੂ ਪੀੜਿਆ ਜਾਂਦਾ, ਫਿਰ ਆਖੋ ਸਤਨਾਮ ਲੇਖਾ ਫਿਰ ਪੀੜਿਆ ਜਾਂਦਾ ਕੋਨੂੰ ਵੇਖਿਆ। ਪਰ ਜਿਵੇਂ ਮਹਾਰਾਜ ਕਹਿੰਦਾ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮਥਨ ਵਧਾਣੀਆਂ ਤੇ ਮੱਥੈ ਧਰਮ ਰਾਏ। ਫਿਰ ਪਾਪਾਂ ਦਾ ਤੇ ਪੁੰਨਾਂ ਦਾ ਮੰਥਨ ਹੁੰਦਾ ਹੈ। ਮੰਥਨ ਸਮਝਦੇ ਹੋ ਕੀ ਹੁੰਦਾ ਹੈ? ਕਿਉਂ ਵੀ ਵੀ ਉਹ ਮੰਥਨ ਰਿੜਕਣ ਨੂੰ ਕਹਿੰਦੇ ਆ ਵੀ ਦੁੱਧ ਨੂੰ ਜਮਾਇਆ ਜਾਗ ਲਾਇਆ ਨਹੀਂ ਹੈ, ਉਹਨੂੰ ਮੱਥਣਾ ਰਿੜਕਣਾ। ਤੇ ਫਿਰ ਫਿਰ ਉਦੋਂ ਫਿਰ ਜੇ ਪਾਪ ਕੀਤਾ ਨਰਕਾਂ ਦੀ ਅੱਗ ਵਿੱਚ ਤੜਫਦੇ ਨੇ। ਫਿਰ ਲੇਖਾ ਵੀ ਕਹਿੰਦੇ ਤਿਲਾਂ ਵਾਂਗੂ ਪੀੜ ਕੇ ਲਿਆ ਜਾਂਦਾ ਹੈ, ਆਖੋ ਸਤਨਾਮ। ਤਾਂ ਕਰਕੇ ਮਹਾਰਾਜ ਕਹਿੰਦੇ ਵਸਿਸ਼ਟ ਪੁਰਾਣ 'ਚ ਲਿਖਿਆ ਕਿ ਜਿਹੜੇ ਨਿਰੇ ਪੁੰਨੀ ਆਦਮੀ ਹੁੰਦੇ ਨੇ, ਜਦੋਂ ਉਹਨਾਂ ਦਾ ਵੀ ਸਰੀਰ ਸੁੱਟਦਾ ਹੈ ਨਾ, ਤਾਂ ਉਹਨਾਂ ਨੂੰ ਵੀ ਚਾਰ ਘੜੀਆਂ ਲਈ ਮੂਰਛਾ ਆ ਜਾਂਦੀ ਹੈ ਤੇ ਉਸ ਸਮੇਂ ਜਿਸ ਪਾਸੇ ਜਾਣਾ ਹੁੰਦਾ ਹੈ ਫਿਰ ਉਹ ਸਾਰੇ ਰਾਹ ਦਿਖਾਉਂਦੇ ਨੇ ਜਮ ਆਦ ਜਾਂ ਰਾਮ ਦਾ ਨਾਮ। ਇਸ ਕਰਕੇ ਔਗਣ ਫਿਰ ਲਾਗੂ ਪਏ ਪੂਰਬ ਜਾਵੈ ਤੂਰਾ।
ਔਗਣ ਜੋ ਪਾਪ ਕੀਤੇ ਹੋਏ ਨੇ ਉਹ ਫਿਰ ਉਲਟ ਕੇ ਵੈਰੀ ਹੋ ਜਾਂਦੇ ਆ, ਭਾਵ ਸ਼ਤਰੂ ਬਣ ਜਾਂਦੇ ਆ। ਜਿਹੜੇ ਝੂਠ ਦੇ ਬਾਜੇ ਵਜਾਉਂਦਾ ਸੀ ਉਹ ਝੂਠ ਹੁਣ ਇਸ ਦੇ ਸਿਰ ਚੜ੍ਹ ਕੇ ਬਾਜੇ ਵਜਾਉਂਦਾ ਹੈ ਕਿ ਫਲਾਣੇ ਸਮੇਂ ਦਾ ਬੋਲਿਆ ਇਹ ਝੂਠ ਹੈ, ਇਸ ਨੂੰ ਇਹ ਸਜ਼ਾ ਦਿੱਤੀ ਜਾਵੇ। ਬਿਨ ਸ਼ਬਦੈ ਭਰਮਾਈਐ ਦੁਬਿਧਾ ਡੁਬੈ ਪੂਰ। ਬਿਨਾਂ ਸ਼ਬਦਾਂ ਦੀ ਕਮਾਈ ਤੋਂ ਜੀਵਾਂ ਨੂੰ ਜੂਨਾਂ 'ਚ ਭਰਮਾਇਆ ਜਾਂਦਾ ਹੈ। ਇਹ ਦੁਬਿਧਾ ਜਾਂ ਕਹਿ ਲਈਏ ਦਵੈਤ ਨੇ ਪੂਰਾ, ਪੂਰਾਂ ਦੇ ਪੂਰ ਡੋਬ ਦਿੱਤੇ ਨੇ ਸਾਧ ਸੰਗਤ ਜੀ। ਪੂਰ ਜਿੰਨੇ ਲੋਕ ਬੇੜੀ ਵਿੱਚ ਇੱਕ ਵਾਰ ਬੈਠੇ ਹੁੰਦੇ ਨੇ ਉਸ ਨੂੰ ਬੇੜੀ ਦਾ ਪੂਰ ਕਿਹਾ ਜਾਂਦਾ ਸਾਧ ਸੰਗਤ। ਮਹਾਰਾਜ ਕਹਿੰਦੇ ਕਹਿੰਦੇ ਦੇਖੋ ਭਾਈ, ਸ਼ਬਦ ਦੀ ਕਮਾਈ ਨਹੀਂ ਕੀਤੀ, ਤੇ ਜਦੋਂ ਸ਼ਬਦ ਦੀ ਕਮਾਈ ਨਾ ਕੀਤੀ ਹੋਵੇ, ਸ਼ਬਦ ਦੀ ਕਮਾਈ ਕੀ ਹੈ ਭਾਈ? ਕਿਉਂ ਬਾਬਿਓ, ਸ਼ਬਦ ਦੀ ਕਮਾਈ, ਸ਼ਬਦ ਦੀ ਕਮਾਈ ਹੈ ਗੁਰੂ ਦੇ ਸ਼ਬਦਾਂ ਨੂੰ ਕਮਾ ਲੈਣਾ। ਕਮਾਉਣ ਦਾ ਭਾਵ ਕੀ ਹੈ? ਵੀ ਗੁਰੂ ਦੇ ਸ਼ਬਦਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਉਹਦੇ ਮੁਤਾਬਕ ਆਪਣੀ ਜ਼ਿੰਦਗੀ ਬਣਾ ਲੈਣਾ। ਆਖੋ ਸਤਿਨਾਮ। ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ, ਗੁਰੂ ਘਰ ਆਉਣਾ, ਗੁਰੂ ਘਰ ਆ ਕੇ ਸੰਗਤਾਂ ਦੇ ਪਏ ਜੋੜੇ ਝਾੜ ਤੇ ਝਾੜੂ ਮਾਰਤਾ, ਹੋਰ ਬਥੇਰੀਆਂ ਸੇਵਾਵਾਂ। ਹੁਣ ਬੜੇ ਪਿਆਰ ਵਾਲੇ ਨੇ, ਸੇਵਾ ਕਰਦੇ ਨੇ, ਝਾੜੂ ਵੀ ਮਾਰਦੇ ਆ, ਨਿਸ਼ਾਨ ਸਾਹਿਬ ਦੀ ਸੇਵਾ ਵੀ ਕਰਦੇ ਆ, ਚਰਨ ਕੁੰਡ ਵੀ ਧੋਂਦੇ ਆ। ਇਹ ਸੇਵਾਵਾਂ ਹੀ ਹੈ। ਆਖੋ ਸਤਿਨਾਮ। ਸੇਵਾਵਾਂ ਨਿਭਾਉਂਦੇ ਆ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਆਖੋ ਸਤਿਨਾਮ। ਇਹ ਸਤਿਗੁਰਾਂ ਦੀ ਕਿਰਪਾ ਤੋਂ ਬਿਨਾਂ ਵੀ ਨਹੀਂ ਮਿਲਦੀ ਸੇਵਾ। ਆਖੋ ਸਤਿਨਾਮ। ਜੇ ਸੇਵਾ ਮਿਲ ਗਈ ਫਿਰ ਸੇਵਾ ਵੀ ਇਦਾਂ ਕਰਨੀ ਹੈ। ਹਸਤੀ ਸਿਰ ਜੋ ਅੰਕਸ ਹੈ ਐਰਨ ਜਿਉ ਸਿਰ ਦੇ, ਮਨ ਤਰਿਆ ਕੈ ਰਾਖ ਕੈ ਉਹਦੀ ਸੇਵ ਕਰੇ। ਫਿਰ ਮਨ ਕਰਕੇ ਤੇ ਤਨ ਕਰਕੇ ਜੁੜ ਜਾ, ਕਹਿੰਦੇ ਸੇਵਾ ਜੀ ਕਰੇਗਾ। ਕਹਿੰਦੇ ਜਿਵੇਂ ਐਰਨ ਤੇ ਹਥੌੜੇ ਦੇ ਵਿਚਾਲੇ ਲੋਹਾ ਸਿਰ ਦਿੰਦਾ ਨਾ, ਘਣ ਦੀਆਂ ਮਾਰਾਂ ਪੈਂਦੀਆਂ, ਤੇ ਦੇਖੋ ਫਿਰ ਉਹ ਲੋਹੇ ਦੇ ਜਦੋਂ ਘਣ ਦੀਆਂ ਮਾਰਾਂ ਪੈਂਦੀਆਂ ਐਰਨ ਤੇ ਪਏ ਦੇ, ਤੇ ਸਾਧ ਸੰਗਤ ਜੀ ਉਹਦਾ ਰੂਪ ਵੱਖਰਾ ਹੋ ਜਾਂਦਾ। ਆਖੋ ਸਤਿਨਾਮ। ਹੁਣ ਜਿਹੜੀਆਂ ਲੋਹਾ ਹੈ, ਆਮ ਲੋਹਾ ਸਾਧ ਸੰਗਤ ਜੀ ਪੈਂਤੀ ਚਾਲੀ ਕਿਲੋ ਕਹਿ ਲਓ, ਪੈਂਤੀ ਚਾਲੀ ਰੁਪਏ, ਵੱਧ ਤੋਂ ਵੱਧ ਪੰਜਾਹ ਰੁਪਏ ਕਿਲੋ ਕਹਿ ਲਓ। ਹੁਣ ਜੇ ਕਿਲੋ ਲੋਹੇ ਦਾ ਸਰੀਆ ਲੈ ਲਿਆ ਵੱਡਾ ਮੋਟਾ, ਤੇ ਉਹਨੂੰ ਭੱਠੀ ਦੇ ਵਿੱਚ ਸੇਕ ਸੇਕ ਕੇ ਗਰਮ ਕਰ ਲੈਂਦੇ ਆ, ਤੇ ਗਰਮ ਕਰ ਕਰਕੇ ਉਹਨੂੰ ਢਾਲ ਲੈਂਦੇ ਆ। ਉਸੇ ਤੋਂ ਵਰਛਾ ਬਣਾਤਾ, ਉਸੇ ਤੋਂ ਤਲਵਾਰ ਬਣਾਤੀ, ਉਸੇ ਤੋਂ ਗੜਾਸਾ ਬਣਾਤਾ, ਉਸੇ ਤੋਂ ਖੁਰਪਾ ਬਣਾਤਾ। ਤੇ ਕਈ ਹੁਣ ਸਾਧ ਸੰਗਤ ਜੀ ਲੋਹੇ ਦੀਆਂ ਪਾਈਪਾਂ ਹੁੰਦੀਆਂ ਜਿਸ ਦੀ ਕਹੀਆਂ ਬਣਦੀਆਂ। ਹੁਣ ਜਿਸ ਦੀ ਲੋਹਾ ਜੇ ਆਮ ਖਰੀਦਣਾ ਹੋਵੇ ਤਾਂ ਕੁਝ ਕੁ ਰੁਪਈਆਂ ਦਾ, ਪਰ ਜਦੋਂ ਉਦੋਂ ਕੋਈ ਚੀਜ਼ ਬਣ ਜਾਂਦੀ ਹੈ, ਕਾਹਾ ਬਣ ਜਾਂਦਾ, ਸੰਦ ਆਪਾਂ ਵਰਤਦੇ ਹਾਂ ਗੁਰਸਿੱਖੀ ਦੇ ਵਿੱਚ, ਕਕਾਰਾਂ ਦੇ ਵਿੱਚ ਸਾਧ ਸੰਗਤ ਜੀ ਸ਼੍ਰੀ ਸਾਹਿਬ ਵਰਤਦੇ ਹਾਂ, ਵਰਛਾ ਵਰਤਦੇ ਹਾਂ, ਇਹਦੀ ਕੀਮਤ ਵੱਧ ਨਹੀਂ ਜਾਂਦੀ। ਇਸੇ ਤਰ੍ਹਾਂ ਸਾਧ ਸੰਗਤ ਜੀ ਜਦੋਂ ਅਹਿਰਨ ਜਿਉ ਸਿਰ ਦੇ, ਅਹਿਰਨ ਦੇ ਜਿਵੇਂ ਸਿਰ ਥੱਲੇ ਦੇ ਕੇ ਲੋਹੇ ਦੀ ਕੀਮਤ ਵਿੱਚ ਵਾਧਾ ਪੈ ਜਾਂਦਾ ਹੈ, ਉਹਦੇ ਗੁਣਾਂ 'ਚ ਵਾਧਾ ਹੋ ਜਾਂਦਾ ਹੈ। ਤੇ ਫਿਰ ਅਹਿਰਨ ਮਨ ਤਨ ਆਗੈ ਰੱਖ ਵੀ ਸੇਵ ਕਰੇ। ਹਾਸਤੀ ਸਿਰ ਜੋ ਅੰਕੁਸ਼ ਹੈ, ਹਾਥੀ ਹੁੰਦਾ ਹੈ, ਹਾਥੀ ਨੂੰ ਕਦੇ ਗੌਰ ਕਰਿਓ। ਆ ਪਿੱਛੇ ਦਮਦਮਾ ਸਾਹਿਬ ਹੋਲਾ ਮਹੱਲਾ ਕੱਢਿਆ ਸੀ, ਉਦੋਂ ਪੰਜ ਹਾਥੀ ਆਏ ਸੀ। ਤੇ ਮੈਂ ਨੋਟ ਕਰੀ ਗੱਲ, ਮੈਂ ਵੇਖਦਾ ਹੁੰਦਾ ਹਮੇਸ਼ਾ ਸਤਿਗੁਰਾਂ ਦੇ ਪਵਿੱਤਰ ਗੁਰਬਾਣੀ ਦੇ ਮੁਤਾਬਕ ਵੀ ਹਾਸਤੀ ਸਿਰ ਜੋ ਅੰਕਸ ਹੈ, ਅਹਿਰਨ ਜੋ ਸਿਰ ਦੇ ਅੰਕਸ ਭਾਵ ਇੱਕ ਖਾਸ ਤਰ੍ਹਾਂ ਦਾ ਸਰੀਆ ਹੁੰਦਾ, ਘੋਗ ਦੀ ਤਰ੍ਹਾਂ ਅੱਗੋਂ ਤਿੱਖਾ ਹੁੰਦਾ। ਤੇ ਜਦੋਂ ਕਿਤੇ ਹਾਥੀ ਨੂੰ ਵਾਹੁਣਾ ਹੋਵੇ ਨਾ, ਉਹਨਾਂ ਨੇ ਬਿਠਾਉਣਾ ਹੋਵੇ, ਉਠਾਉਣਾ ਹੋਵੇ, ਉਹ ਹਾਥੀ ਦੇ ਮੱਥੇ ਦੇ ਵਿੱਚ ਚੋਭ ਮਾਰਦੇ ਆ, ਨਾਲੇ ਅੱਡੀ ਮਾਰਦੇ ਆ, ਇਸ਼ਾਰਾ ਕਰ ਦਿੰਦੇ ਆ। ਇਸੇ ਤਰ੍ਹਾਂ ਕਹਿੰਦੇ ਗੁਰੂ ਦੇ ਸ਼ਬਦਾਂ ਦੀ ਚੋਭ ਹੈ, ਕਹਿੰਦੇ ਉਹ ਹਾਥੀ ਦੇ ਸਿਰ ਤੇ ਜਿਵੇਂ ਕੁੰਡਾ, ਇਹ ਮਨ ਹਾਥੀ ਹੈ ਭਾਈ, ਮਨ ਵੀ ਹਾਥੀ ਦੀ ਤਰ੍ਹਾਂ ਹੀ ਹੈ, ਪਰ ਇਹਨੂੰ ਕਾਬੂ ਕਰਨਾ ਕਹਿੰਦੇ ਫਿਰ ਸਤਿਗੁਰਾਂ ਦੇ ਬਚਨਾਂ ਰੂਪ ਕੁੰਡੇ ਨੂੰ ਵੀ ਸਹਾਰ, ਗੁਰੂ ਦੇ ਬਚਨਾਂ ਨੂੰ ਵੀ ਸਹਾਰਨਾ ਪੈਣਾ। ਗੁਰੂ ਦੇ ਬਚਨ ਸਾਧ ਸੰਗਤ ਜੀ ਬੜੇ ਮਿੱਠੇ ਵੀ ਹੈ, ਬੜੇ ਕੌੜੇ ਵੀ ਹੈ। ਸਤਿਗੁਰਾਂ ਦੇ ਬਚਨ ਬਾਣੀ ਪੜ੍ਹ ਕੇ ਸਭ ਕੁਝ ਹੀ ਮੰਨਿਆ ਜਾਂਦਾ। ਇਸ ਕਰਕੇ ਸ਼ਬਦਾਂ ਤੋਂ ਬਗੈਰ, ਗੁਰੂ ਦੇ ਸ਼ਬਦ ਦੀ ਕਮਾਈ ਤੋਂ ਬਗੈਰ ਤਾਂ ਕਹਿੰਦੇ ਸਾਧ ਸੰਗਤ ਜੀ ਡੁੱਬਣ ਦੇ ਬਰੋਬਰ ਹੈ। ਆਖੋ ਸਤਿਨਾਮ। ਇਸ ਕਰਕੇ ਮਨ ਰੇ ਸ਼ਬਦ ਧਰੋ ਚਿਤ ਲਾਏ। ਉਹ ਮੇਰੇ ਮਨ, ਜੇ ਤੂੰ ਸੰਸਾਰ ਸਾਗਰ ਤੋਂ ਤਰਨਾ ਚਾਹਣਾ ਹੈ ਨਾ, ਤਾਂ ਕਹਿੰਦੇ ਸਤਿਗੁਰਾਂ ਦੇ ਉਪਦੇਸ਼ ਵਿੱਚ ਆਪਣਾ ਮਨ ਲਾਉਣਾ ਕਰ, ਚਿੱਤ ਲਾਉਣਾ ਕਰ। ਜਿਨ ਗੁਰਮੁਖ ਨਾਮ ਨਾ ਬੁਝਿਆ, ਮਰ ਜੰਮੈ ਆਵੈ ਜਾਏ। ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੇ ਮੁਖ ਤੋਂ ਨਿਕਲੇ ਹੋਏ ਵਚਨਾਂ ਨੂੰ ਸਾਧ ਸੰਗਤ ਜੀ ਗੁਰਸਿੱਖਾਂ ਦੀ ਸੰਗਤ ਵਿੱਚ ਨਾ ਹੀ ਬੁੱਝਿਆ, ਨਾ ਹੀ ਸਮਝਿਆ। ਕਹਿੰਦੇ ਉਹ ਵਾਸ਼ਨਾ ਦੇ ਬੱਧੇ ਸੰਸਾਰ ਵਿੱਚ ਜੰਮਦੇ ਮਰਦੇ ਤੇ ਆਉਂਦੇ ਜਾਂਦੇ ਰਹਿੰਦੇ ਆ। ਭਾਵ ਪੂਰਨ ਸਤਿਗੁਰੂ ਨਾਨਕ ਦੇਵ ਜੀ ਦੇ ਮੁਖਾਰ ਬਿੰਦ ਤੋਂ ਨਿਕਲਿਆ ਸਾਧ ਸੰਗਤ ਜੀ ਵਾਹਿਗੁਰੂ ਮੰਤਰ ਰੂਪੀ ਨਾਮ, ਗੁਰਬਾਣੀ ਰੂਪੀ ਨਾਮ ਨੂੰ ਸਮਝਿਆ ਤੇ ਜਪਿਆ ਹੀ ਸਿੱਖਾਂ ਦੀ ਕਲਿਆਣ ਹੁੰਦੀ ਆ। ਆਖੋ ਸਤਨਾਮ। ਸਮਝਣਾ ਪੜ੍ਹਨ ਦੀ ਗੱਲ ਨਹੀਂ, ਪੜ੍ਹੀ ਭਾਵੇਂ ਦੀ ਲੱਖਾਂ ਵਾਰੀ ਜਾਓ। ਕਿਉਂ ਬਈ ਆਪਾਂ ਪੜ੍ਹਿਆ ਨਾ, ਪੜ੍ਹਦਿਆਂ ਮਹਾਰਾਜ ਦਾ ਵਚਨ ਪੜ੍ਹੇ ਸੁਣੇ ਕਿਆ ਹੋਈ ਗੁਰ ਸਾਹਿਬ ਨਾ ਮਿਲਿਆ ਨਾ ਤਾਂ ਮੇਰੇ ਵਰਗਾ ਨਿਰੀ ਬਾਣੀ ਪੜ੍ਹ ਪੜ੍ਹ ਸੁਣਾਈ ਜਾਵੇ ਤਾਂ ਵੀ ਗੱਲ ਬਣਨੀ ਹੈ। ਜੇ ਮੇਰੇ ਵਰਗਾ ਬਾਣੀ ਪੜ੍ਹੀ ਜਾਂਦਾ ਤੇ ਗੁਰੂ ਕਾ ਸਿੱਖ ਸਾਹਮਣੇ ਬੈਠਾ ਸੁਣੀ ਜਾਂਦਾ, ਜੋ ਸੁਣੇ ਦਾ ਤਾਂ ਤਾਂ ਲਾਭ ਹੈ ਜੇ ਗੁਰਬਾਣੀ ਦੇ ਅੱਖਰਾਂ ਦੀ ਸਮਝ ਹੋਵੇ। ਆਖੋ ਸਤਨਾਮ। ਜੋ ਸਮਝ ਵੀ ਪਵੇ ਨਾ ਵੀ ਬਾਣੀ ਕਹਿੰਦੀ ਕੀ ਹੈ, ਨਹੀਂ ਤਾਂ ਫਿਰ ਸਿਰ ਉਤੋਂ ਦੀ ਲੰਘ ਜਾਂਦੀ। ਆਖੋ ਸਤਨਾਮ। ਤਾਂ ਹੀ ਲੰਘਦੀ ਹੈ ਨਾ। ਹੁਣ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੁਣ ਤੁਹਾਡੇ ਨਗਰ ਦੇ ਵਿੱਚ ਮੰਨ ਕੇ ਚੱਲੋ ਵੀ ਪੰਜਾਹ ਸਾਲ ਹੋ ਗਏ ਗੁਰਦੁਆਰਾ ਬਣੇ ਨੂੰ, ਵੱਧ ਹੀ ਹੋ ਗਏ ਹੋਣਗੇ, ਵੀ ਪੰਜਾਹ ਸਾਲਾਂ ਦੇ ਵਿੱਚ ਤਾਂ ਸਾਧ ਸੰਗਤ ਜੀ ਦੀ ਇੱਦਾਂ ਗੁਰਬਾਣੀ ਦਾ ਪ੍ਰਚਾਰ, ਕਥਾ ਹੁੰਦੀ, ਕੀਰਤਨ ਹੁੰਦਾ, ਤੇ ਅਸੀਂ ਗੁਰਬਾਣੀ ਨੂੰ ਪੜ੍ਹ ਕੇ ਤੇ ਸਮਝਦੇ, ਉਹਦੇ ਅਰਥਾਂ ਨੂੰ ਪੜ੍ਹਦੇ, ਫੇਰ ਸਾਧ ਸੰਗਤ ਜੀ ਗੁਰਸਿੱਖੀ ਦੇ ਵਿੱਚ ਵਾਧਾ ਸੀ। ਤੇ ਅਸੀਂ ਸਮਝੇ ਕੋਈ ਨਹੀਂ, ਨਿਰਾ ਮੱਥੇ ਟੇਕਣ ਜੋਗੇ ਰਹਿ ਗਏ, ਰੁਮਾਲੇ ਚੜਾਉਣ ਜੋਗੇ ਜਾਂ ਕੱਲੀਆਂ ਦੇਗਾਂ ਕਰਾਉਣ ਜੋਗੇ ਰਹਿ ਗਏ, ਪਰ ਗੁਰੂ ਦਾ ਸ਼ਬਦ ਤਾਂ ਮੰਨਿਆ ਹੀ ਕੋਈ ਨਹੀਂ। ਆਖੋ ਸਤਨਾਮ। ਹੈ ਮੰਨਿਆ ਹੀ ਨਾ। ਮਹਾਰਾਜ ਕਹਿੰਦੇ ਜੀ ਕੀ ਏਕਾ ਹੀ ਪਹਿਮਾਨੀ, ਗੱਲ ਤਾਂ ਤੇਰੇ ਮਨ ਦੀ ਮੰਨਣ ਦੀ ਸੀ। ਅਵਰ ਯਤਨ ਕਰੇ ਬਹੁਤੇਰੇ, ਤੇ ਤਿਲ ਨਹੀਂ ਕੀਮਤ ਜਾਣੀ, ਹੋਰ ਬਥੇਰੇ ਯਤਨ ਕਰੀ ਜਾਂਦਾ, ਪਰ ਜਿਹੜਾ ਅਸਲ ਯਤਨ ਸੀ ਮਨ ਕਰਕੇ ਕਮਾਉਣਾ, ਉਹ ਕਮਾਏ ਕੋਈ ਨਹੀਂ ਗੁਰੂ ਦਾ ਸ਼ਬਦ। ਕਿਉਂ? ਕੱਲ੍ਹ ਵੀ ਮੈਂ ਵਚਨ ਪੜ੍ਹਿਆ ਸੀ, ਜੇ ਕੋ ਵਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹਨੇ ਗੁਰੂ ਦਾ ਵਚਨ ਕਮਾਇਆ ਹੋਵੇ ਨਾ, ਉਹੀ ਤਰਦਾ ਹੈ, ਉਹੀ ਪਾਰ ਪਾਉਂਦਾ ਹੈ। ਤਾਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਿਨ ਗੁਰਮੁਖ ਨਾਮ ਨਾ ਬੁੱਝਿਆ ਮਰ ਜਨਮੈ ਆਵੈ ਜਾਏ। ਗੁਰੂ ਦੇ ਮੁਖ ਤੋਂ ਨਿਕਲਿਆ ਹੋਇਆ ਵਚਨ। ਹੁਣ ਗੁਰੂ ਦੇ ਮੁਖ ਤੋਂ ਵਚਨ ਕਿਹੜੇ ਨਿਕਲਦੇ ਪਿਆਰਿਓ?
ਆ ਹੁਣ ਲੜੀਵਾਰ ਆਪਾਂ ਕਥਾ ਕਰੀ ਜਾਂਦੇ ਆ, ਇਹ ਗੁਰੂ ਤੋਂ ਮੁਖ ਤੋਂ ਨਿਕਲੀ ਵਚਨ ਹੈ ਨਾ ਬਾਣੀ। ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਗੁਰੂ ਦੇ ਮੁਖ ਤੋਂ ਵਿੱਚ ਨਿਕਲੇ ਵਚਨ। ਚਾਹੇ ਭਗਤਾਂ ਦੀ ਬਾਣੀ ਹੈ, ਚਾਹੇ ਗੁਰੂ ਨਾਨਕ ਦੀ ਬਾਣੀ ਹੈ, ਪਰ ਧੰਨ ਦਸ਼ਮੇਸ਼ ਪਿਤਾ ਮਹਾਰਾਜ ਦੇ ਮੁਖ ਤੋਂ ਨਿਕਲੀ ਬਾਣੀ ਹੈ ਇਹ। ਚਾਹੇ ਭਗਤ ਕਬੀਰ ਦੀ ਹੈ, ਫਰੀਦ ਜੀ ਦੀ ਹੈ, ਜੈਦੇਵ ਦੀ ਹੈ, ਤਰਲੋਚਨ ਦੀ ਹੈ, ਧੰਨੇ ਦੀ ਹੈ, ਪੀਪੇ ਦੀ ਹੈ, ਕਿੰਨੇ ਭਗਤਾਂ ਦੀ ਬਾਣੀ ਹੈ, ਚੌਦਾਂ ਪੰਦਰਾਂ ਭਗਤਾਂ ਦੀ ਬਾਣੀ, ਸਿੱਖਾਂ ਦੀ ਬਾਣੀ ਹੈ, ਸੱਤੇ ਬਲਵੰਡੇ ਦੀ, ਭਾਈ ਸੁੰਦਰ ਦੀ ਬਾਣੀ ਹੈ, ਭਾਈ ਮਰਦਾਨੇ ਦੇ ਬਾਣੀ ਹੈ। ਭਾਈ ਮਰਦਾਨੇ ਦੇ ਵੀ ਦੋ ਸ਼ਲੋਕ ਨੇ ਗੁਰਬਾਣੀ ਦੇ ਵਿੱਚ, ਸੱਤਾ ਤੇ ਬਲਵੰਡਾ ਤੇ ਭਾਈ ਸੁੰਦਰ ਜੀ। ਭਾਈ ਸੁੰਦਰ ਜੀ ਦੀ ਬਾਣੀ ਪੜ੍ਹਦੇ ਆ, ਕਦੋਂ ਪੜ੍ਹੀ ਜਾਂਦੀ ਹੈ ਭਾਈ ਸੁੰਦਰ ਦੀ ਬਾਣੀ? ਕਿਹੜੀ ਹੈ ਭਾਈ ਬਾਣੀ? ਭਾਈ ਸੁੰਦਰ ਜੀ ਦੀ ਬਾਣੀ ਕਿਹੜੀ ਹੈ? ਰਾਮ ਕਲੀ ਸੱਦ ਹੈ। ਜਦੋਂ ਕਿਸੇ ਦਾ ਸਰੀਰ ਸੁੱਟ ਜਾਂਦਾ ਭੋਗ ਤੇ ਨਾ, ਭੋਗ ਦੇ ਸ਼ਲੋਕ ਪੜ੍ਹ ਕੇ ਰਾਮ ਕਲੀ ਸੱਦ ਦੀ ਬਾਣੀ ਪੜ੍ਹੀ ਜਾਂਦੀ ਹੈ। ਉਹ ਬਾਣੀ ਗੁਰੂ ਕੇ ਸਿੱਖ ਭਾਈ ਸੁੰਦਰ ਜੀ ਦੀ, ਆਖੋ ਸਤਨਾਮ, ਤਿੰਨ ਸਿੱਖਾਂ ਦੀ ਬਾਣੀ। ਹੁਣ ਸਾਧ ਸੰਗਤ ਜੀ, ਗੁਰੂ ਦੇ ਮੁਖ ਤੋਂ ਨਿਕਲਿਆ ਹੋਇਆ ਵਚਨ ਤੇ ਜੇ ਕੋਈ ਸਿੱਖ ਨਾ ਕਮਾਵੇ ਫਿਰ ਜੰਮਤਾ ਤੇ ਮਰਦਾ ਹੀ ਹੈ। ਜੰਮਣਾ ਮਰਨਾ, ਇੱਕ ਮਾਂ ਦੇ ਉਦਰ ਤੋਂ ਜਨਮ ਲੈ ਲੈਣਾ ਤੇ ਸਰੀਰ ਕਰਕੇ ਮਰ ਜਾਣਾ, ਉਹ ਤਾਂ ਅਟਲ ਹੈ। ਪਰ ਕਈ ਜਿਉਂਦੇ ਹੀ ਮਰਦੇ, ਆਖੋ ਸਤਨਾਮ। ਜਿਉਂਦੇ ਮਰਨੇ ਵੀ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਜਿਉਂ ਪਏ, ਪਰ ਜਦੋਂ ਅੱਗੇ ਹਿੰਮਤ ਨਹੀਂ ਪੈਂਦੀ ਵੀ ਚੱਲ ਛੱਡ ਖੜਾ ਨਹੀਂ ਹੁੰਦਾ, ਫਿਰ ਮਰ ਜਾਂਦੇ, ਆਖੋ ਸਤਨਾਮ। ਅੰਦਰੋਂ ਕਈ ਚੀਜ਼ਾਂ ਦਾ ਉਜਾਗਰ ਹੋਣਾ ਵਿਚਾਰਾਂ ਦਾ, ਫੇਰ ਮਰ ਜਾਣਾ, ਫਿਰ ਢਹਿ ਢੇਰੀ ਜੀ ਹਿੰਮਤ ਜੀ ਹਾਰ ਜਾਣਾ। ਸੋ ਇਸ ਕਰਕੇ ਭਾਈ ਜਦੋਂ ਗੁਰੂ ਦੇ ਸ਼ਬਦ ਦੀ ਕਮਾਈ ਨਾ ਕਰਾਂਗੇ ਨਾ ਤੇ ਫਿਰ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਮਹਾਰਾਜ ਕਹਿੰਦੇ ਤਨ ਸੂਚਾ ਸੋ ਆਖੀਐ ਜਿਸ ਮੈਂ ਸਾਚਾ ਨਾਉ। ਐ ਭਾਈ ਉਹ ਤਨ ਪਵਿੱਤਰ ਕਹੀਦਾ ਕਿਹੜਾ? ਜਿਸ ਵਿੱਚ ਸੱਚੇ ਅਕਾਲ ਪੁਰਖ ਦਾ ਨਾਮ ਵਸਿਆ ਹੋਵੇ। ਅਰਥਾਤ ਲੋਕ ਤਨ ਨੂੰ ਪਵਿੱਤਰ ਕਰਨ ਲਈ ਤੀਰਥਾਂ ਉੱਤੇ ਜਾਂਦੇ ਆ। ਕਿਉਂ ਬਈ ਜਾਂਦੇ ਆ ਕਿ ਨਹੀਂ? ਫਿਰ ਨਹਾ ਕੇ ਸਾਧ ਸੰਗਤ ਜੀ ਆਪਣੇ ਆਪ ਨੂੰ ਪਵਿੱਤਰ ਹੋਇਆ ਸਮਝਦੇ ਵੀ ਮੈਂ ਪਵਿੱਤਰ ਹੋ ਗਿਆ, ਪਰ ਸਰੀਰ ਦੀ ਪਵਿੱਤਰਤਾ ਵੀ ਸਰੀਰ ਦੁਆਰਾ ਨਾਮ ਜਪਾਂ ਹੀ ਹੁੰਦੀ ਹੈ ਸਾਧ ਸੰਗਤ ਜੀ। ਤਾਂ ਹੀ ਪਾਪਾਂ ਤੋਂ ਬਚ ਕੇ ਸਰੀਰ ਨੂੰ ਪਵਿੱਤਰ ਰੱਖਿਆ ਜਾ ਸਕਦਾ ਹੈ। ਕਿਉਂ? ਮਹਾਰਾਜ ਕਹਿੰਦੇ ਸੋ ਤਨ ਨਿਰਮਲ, ਕਹਿੰਦੇ ਉਹ ਤਨ ਨਿਰਮਲ ਹੈ ਕਿਹੜਾ? ਜਿਤ ਉਪਜੈ ਨਾ ਪਾਪ। ਕਹਿੰਦੇ ਜਿਹਦੇ ਹਿਰਦੇ ਵਿੱਚ ਪਾਪ ਨਾ ਹੋਵੇ।
ਤੇ ਸਾਡੇ ਦਾ ਪਤਾ ਨਹੀਂ ਕਿੰਨਾ ਕੁ ਪਾਪ ਭਰਿਆ ਪਿਆ, ਆਖੋ ਸਤਨਾਮ। ਈਰਖਾ ਦਵੈਸ ਨਾਲ ਹੀ ਭਰਿਆ ਪਿਆ। ਫਿਰ ਇੱਕ ਗੱਲ ਹੋਰ ਕਹਿੰਦੇ, ਸੁੱਚੇ ਇਹ ਨਾ ਆਖੀਐ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ, ਜਿਹਦੇ ਹਿਰਦੇ ਵਿੱਚ ਪਰਮਾਤਮਾ ਵਸਿਆ। ਸੋਚੈ ਸੋਚ ਨ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਵਕਾਰ। ਇੱਦਾਂ ਨਹੀਂ ਕਹਿੰਦੇ ਸੁਚਮਤਾ ਹੁੰਦੀ। ਸੁਚਮਤਾ ਤਾਂ ਭਾਈ ਤਨ ਦੀ ਪਰਮੇਸ਼ਰ ਦੇ ਨਾਮ ਜਪੇ ਨਾਲ ਹੋਣੀ ਹੈ, ਆਖੋ ਸਤਨਾਮ। ਤਾਂ ਕਰਕੇ ਮਹਾਰਾਜ ਕਹਿੰਦੇ ਭੈ ਸੱਚ ਰਾਖੀ ਬਿਉਹਰੀ ਜਿਹਬਾ ਸੱਚ ਸੁਆਉ। ਜਿਨ੍ਹਾਂ ਦੀ ਦੇਹ ਭਾਵ ਬੁੱਧੀ ਵਾਹਿਗੁਰੂ ਦੇ ਵਿੱਚ ਰੰਗੀ ਹੋਈ ਹੈ ਨਾ, ਉਹਨਾਂ ਨੇ ਜਿਹਬਾ ਕਰਕੇ ਸੱਚੇ ਨਾਮ ਦਾ ਸਵਾਦ ਲਿਆ ਹੈ, ਸੱਚੇ ਨਾਮ ਦਾ ਲਾਭ ਪ੍ਰਾਪਤ ਕੀਤਾ ਹੈ। ਸੱਚੀ ਨਦਰ ਨਿਹਾਲੀਐ ਬਹੁੜ ਨ ਪਾਵੈ ਤਾਉ। ਜਦੋਂ ਸੱਚੇ ਪਰਮੇਸ਼ਰ ਦੀ ਉਹਨਾਂ ਉੱਤੇ ਕਿਰਪਾ ਦ੍ਰਿਸ਼ਟੀ ਹੋਈ ਤਾਂ ਸਾਧ ਸੰਗਤ ਜੀ ਨਿਹਾਲ ਹੋ ਜਾਂਦੇ ਨੇ ਤੇ ਵਾਹਿਗੁਰੂ ਦੇ ਸਰੂਪ ਨੂੰ ਵੇਖ ਲੈਂਦੇ ਨੇ। ਮੁੜ ਕੇ ਉਹ ਮਾਤਾ ਦੇ ਗਰਭ ਦੇ ਵਿੱਚ ਨਹੀਂ ਆਉਂਦੇ, ਭਾਵ ਨਰਕਾਂ ਦੀ ਅੱਗ ਦੀ ਤਪਸ ਵਿੱਚ ਨਹੀਂ ਆਉਂਦੇ, ਭਾਵ ਕ੍ਰੋਧ ਦੇ ਈਰਖਾ ਦੀ ਅੱਗ ਦੇ ਤਾਉ ਵਿੱਚ ਨਹੀਂ ਤਪਦੇ, ਭਾਵ ਗੁਰਮੁਖਾਂ ਦੇ ਮਨ ਸਦਾ ਸੁਖੀ ਤੇ ਠੰਡੇ ਰਹਿੰਦੇ ਨੇ। ਆਖੋ ਸਤਨਾਮ। ਫਿਰ ਠੰਡੇ ਰਹਿੰਦੇ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਦੱਸਦੇ ਆ ਨਾ ਗੱਲ, ਤਾਂ ਮਹਾਰਾਜ ਫਿਰ ਕਹਿੰਦੇ ਆ, ਨੂੰ ਸਵਾਲ ਕੀਤਾ, ਕਹਿੰਦੇ ਕਹਿੰਦੇ ਇਹ ਮਹਾਰਾਜ ਜਿਹੜਾ ਸਾਰਾ ਜਗਤ ਹੈ ਪੈਦਾ ਕਿਵੇਂ ਹੋਇਆ? ਤਾਂ ਫਿਰ ਮਹਾਰਾਜ ਕਹਿੰਦੇ ਸਾਚੇ ਤੇ ਪਵਨਾ ਪਿਆ ਪਵਨੇ ਤੇ ਜਲ ਹੋਏ। ਐ ਭਾਈ ਸੱਚੇ ਪਰਮੇਸ਼ਰ ਤੋਂ ਹਵਾ ਤੱਤ ਪੈਦਾ ਹੋਇਆ, ਫਿਰ ਪੌਣ ਤੋਂ ਪਾਣੀ, ਅਗਨੀ, ਪ੍ਰਿਥਵੀ ਆਦਿਕ ਤੱਤ ਪੈਦਾ ਹੋਏ, ਤੇ ਸੱਚੇ ਪਰਮੇਸ਼ਰ ਤੋਂ ਸ਼ਬਦ ਪੈਦਾ ਹੋਇਆ, ਫਿਰ ਸ਼ਬਦ ਤੋਂ ਜਲ, ਅਗਨੀ ਆਦਿਕ ਤੱਤ ਪੈਦਾ, ਅਰਥਾਤ ਇੱਕ ਦਵੈਤ ਪਰਮੇਸ਼ਰ ਨੂੰ ਇੱਛਾ ਹੋਈ ਕਿ ਮੈਂ ਇੱਕ ਤੋਂ ਅਨੇਕ ਹੋ ਜਾਵਾਂ। ਤੇ ਸਾਧ ਸੰਗਤ ਜੀ ਵੇਦਾਂਤ ਦਰਸ਼ਨ ਵਿੱਚ ਦੱਸਿਆ ਗਿਆ ਕਿ ਜਿੱਥੇ ਵੇਦ ਵਿੱਚ ਤਿੰਨ ਤੱਤ ਕਹੇ ਹੋਣ, ਉੱਥੇ ਦੋ ਦਾ ਅਧਿਆਹਾਰ ਕਰਕੇ ਪੰਜ ਤੱਤ ਸਮਝੋ। ਪੰਜ ਤੱਤਾਂ ਦਾ ਸਰੀਰ ਬਣਿਆ ਸਾਧ ਸੰਗਤ ਜੀ, ਬਣਿਆ ਕਿ ਨਹੀਂ? ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਜਾਂ ਤੱਤਾਂ ਦਾ ਸਰੀਰ, ਤਾਂਹੀਓ ਤਾਂ ਕਹਿੰਦੇ ਆਪਾਂ ਪੰਜ ਭੂਤਕ ਸਰੀਰ ਕਹਿੰਦੇ ਆ ਨਾ, ਇਹ ਪੰਜਾਂ ਤੱਤਾਂ ਦਾ ਬਣਿਆ, ਪਰ ਹੈ ਪਰਮੇਸ਼ਰ ਜੋ ਬਣਿਆ। ਆਖੋ ਸਤਨਾਮ। ਕਿਉਂ ਬਈ? ਜਲ ਹੋ ਗਿਆ ਇੱਕ ਤਾਂ ਪਹਿਲਾ ਤੱਤ ਹੈ, ਦੂਜਾ ਤੱਤ ਹੈ ਹਵਾ, ਤੀਜਾ ਹੈ ਅੱਗ, ਚੌਥਾ ਹੈ ਆਕਾਸ਼, ਤੇ ਪੰਜਵਾਂ ਕੀ ਹੈ? ਮਿੱਟੀ। ਇਹ ਪੰਜਾਂ ਤੱਤਾਂ ਦਾ ਸਰੀਰ ਬਣਿਆ ਸਾਧ ਸੰਗਤ।
ਤੇ ਪੰਜ ਹੀ ਸਾਡੇ ਗਿਆਨ ਇੰਦਰੀ ਨੇ, ਤੇ ਪੰਜ ਹੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਸਮਝ ਲਿਆ। ਫਿਰ ਮਹਾਰਾਜ ਕਹਿੰਦੇ ਏਕ ਬ੍ਰਹਮ ਚੇਤਨ ਅਖੰਡ ਤਾਂ ਤੇ ਉਪਜੀ ਇੱਛਾ, ਤਾਂ ਹੀ ਕੋ ਮਾਇਆ ਕਹੀਏ ਤੁਹੈ ਨੀਚੇ ਸੁਣੀਐ ਸ਼ਿਸ਼ਾ। ਭਾਵ ਕਿ ਮਾਇਆ ਵਿੱਚ ਉਸ ਚੇਤਨ ਬ੍ਰਹਮ ਦਾ ਵਾਸ ਹੋਇਆ, ਜਿਹੜੀ ਸਤੋ ਅੰਸ਼ ਹੋਈ ਉਸ ਨੂੰ ਈਸ਼ਵਰ ਕਿਹਾ ਗਿਆ, ਤੇ ਐਵੇਂ ਹੀ ਤ੍ਰਿਗੁਣੀ ਮਾਇਆ ਹੋ ਗਈ, ਜਿਹੜੀ ਸਤੋ ਅੰਸ਼ ਵਿੱਚ ਚੇਤਨ ਦਾ ਵਾਸ ਪਿਆ ਉਹ ਮਾਇਆ ਸਬਲ ਈਸ਼ਵਰ ਹੋ ਗਿਆ, ਤੇ ਜਿਹੜੇ ਰਜੋ ਤੇ ਤਮੋ ਆਭਾਸ ਪਿਆ ਉਹ ਵਿਦਿਆ ਕਰਕੇ ਜੀਵ ਕਹਾਉਣ ਲੱਗ ਪਿਆ। ਤੇ ਇਸ ਤਰ੍ਹਾਂ ਜੀਵ ਤੇ ਈਸ਼ ਦਾ ਭੇਦ ਹੋਇਆ, ਜੋ ਅੰਤঃਕਰਨ ਵਿਸ਼ਿਸ਼ਟ ਚੇਤਨ ਹੈ ਜੀਵ ਕਹਾਉਂਦਾ ਹੈ। ਕਹਿਣ ਦਾ ਭਾਵ ਕਿ ਸਾਧ ਸੰਗਤ ਜੀ, ਪ੍ਰਕਿਰਤੀ ਵਿੱਚ ਜਿਹੜਾ ਭਾਗ ਤਮੋ ਸੀ ਉਸ ਤੋਂ ਆਕਾਸ਼ ਪੈਦਾ ਕੀਤਾ, ਆਕਾਸ਼ ਵਿੱਚ ਫਿਰ ਪੌਣ ਪੈਦਾ ਕੀਤੀ, ਫਿਰ ਪਵਨ ਵਿੱਚ ਅਗਨੀ ਪੈਦਾ ਕੀਤੀ, ਅਗਨੀ ਵਿੱਚ ਪਾਣੀ ਪੈਦਾ ਕੀਤਾ ਤੇ ਪਾਣੀ ਵਿੱਚ ਧਰਤੀ ਪੈਦਾ ਕੀਤੀ। ਆਖੋ ਸਤਿਨਾਮ। ਫਿਰ ਕਹਿੰਦੇ ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ। ਪਾਣੀ ਤੋਂ ਫਿਰ ਤਿੰਨੇ ਭਵਨਾਂ ਨੂੰ ਰਚਿਆ। ਇਉਂ ਉਸ ਪਰਮੇਸ਼ਰ ਦੀ ਜੋਤ ਘਟਾਂ ਘਟਾਂ ਵਿੱਚ ਸਮਾਈ ਹੋਈ ਹੈ। ਭਾਵ ਉਸ ਦੀ ਜੋਤ ਨਾਲ ਹੀ ਸਾਰੇ ਜੀਵ ਜਿਉਂਦੇ ਨੇ। ਦਰਖਤ ਆਦਿ ਜੜ ਵਸਤੂਆਂ ਜੋ ਫੁੱਲਾਂ ਫਲਾਂ ਤੇ ਪੱਤਿਆਂ ਸਮੇਤ ਟਹਿਕਦੇ ਨੇ, ਉਹਨਾਂ 'ਚ ਵੀ ਪਰਮੇਸ਼ਰ ਦੀ ਜੋਤ ਹੈ। ਭਾਵ ਜੜ ਜਾਂ ਚੇਤਨ ਸਭ ਵਿੱਚ ਉਸ ਪ੍ਰਮਾਤਮਾ ਦੀ ਜੋਤ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਚਾਨਣ ਸਭ ਮਹਿ ਚਾਨਣ ਹੋਏ। ਉਹ ਪਰਮਾਤਮਾ ਦੇ ਕਰਕੇ ਹੀ ਹੈ ਜਿਹੜਾ ਕੁਝ ਹੈ। ਤਾਂ ਤੇ ਮਹਾਰਾਜ ਕਹਿੰਦੇ ਨਿਰਮਲ ਮੈਲਾ ਨਾ ਥੀਐ, ਸ਼ਬਦ ਰਤੇ ਪਤ ਹੋਏ। ਐ ਭਾਈ, ਉਹ ਤਾਂ ਹਮੇਸ਼ਾ ਮੈਲ ਤੋਂ ਰਹਿਤ ਸਰੂਪ ਹੈ, ਜੋ ਕਦੇ ਮੈਲਾ ਨਹੀਂ ਹੁੰਦਾ, ਇੱਕ ਰਸ ਰਹਿੰਦਾ ਹੈ। ਜਿਹੜੇ ਸਤਿਗੁਰਾਂ ਦੇ ਸ਼ਬਦ ਚ ਰੰਗੇ ਹੋਏ ਆ ਨਾ, ਉਹਨਾਂ ਨੂੰ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹੋ ਮਨ ਸਾਚ ਸੰਤੋਖਿਆ, ਨਦਰ ਕਰੇ ਤਿਸ ਮਾਹੇ। ਜਿਨ੍ਹਾਂ ਨੇ ਇਹ ਮਨ ਸੱਚੇ ਨਾਮ ਕਰਕੇ ਸੰਤੁਸ਼ਟ ਕਰ ਲਿਆ, ਭਾਵ ਤ੍ਰਿਸ਼ਨਾ ਵੱਲੋਂ ਮਨ ਹਟ ਕੇ ਸੰਤੋਖੀ ਬਣ ਗਿਆ, ਉਹਨਾਂ ਦੇ ਹਿਰਦੇ ਵਿੱਚ ਸਤਿਗੁਰੂ ਜੀ ਨਜ਼ਰ ਕਰਦੇ ਨੇ। ਪੰਚ ਭੂਤ ਸੱਚ ਭੈ ਰਤੇ, ਜੋਤ ਸੱਚੀ ਮਨ ਮਾਹੇ। ਜਿਸ ਦੇ ਭੈ ਵਿੱਚ ਪੰਜੇ ਤਾਤੀ ਰੰਗੇ ਹੋਏ ਨੇ, ਭਾਵ ਸਾਰੇ ਤੱਤ ਉਸ ਦੇ ਹੁਕਮ 'ਚ ਨੇ। ਪੌਣ ਸਾਹ ਰੂਪ ਹੋ ਕੇ ਮਰਜ਼ਾਦਾ 'ਚ ਚੱਲਦੀ ਹੈ, ਅਗਨੀ ਜਠਰ ਅਗਨੀ ਰੂਪ ਹੋ ਕੇ ਸਰੀਰ ਵਿੱਚ ਅੰਨ ਨੂੰ ਪਚਾਉਂਦੀ ਹੈ, ਆਕਾਸ਼ ਸਾਰਿਆਂ ਨੂੰ ਵੇਹਲ ਦੇਣ ਵਾਲਾ ਹੈ, ਪਾਣੀ ਸਾਰਿਆਂ ਦਾ ਜੀਵਨ ਰੂਪ ਹੈ ਤੇ ਪਿਆਸ ਬੁਝਾਉਂਦਾ ਤੇ ਧਰਤੀ ਸਭ ਦੇ ਆਰਾਮ ਕਰਨ ਵਾਲੀ ਹੈ। ਭਾਵ ਇਹ ਸਾਰੇ ਪੰਜ ਤੱਤ ਉਸ ਦੇ ਭੈ ਵਿੱਚ ਨੇ। ਪੰਚੇ ਭੂਤ ਭਾਵ ਪੰਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸੱਚੇ ਨਾਮ ਦੇ ਜਪਣ ਕਰਕੇ ਪਰਮੇਸ਼ਰ ਦੇ ਭੈ ਵਿੱਚ ਰੰਗੇ ਜਾਂਦੇ ਨੇ। ਭਾਵ ਹੁਣ ਸਤਾਉਂਦੇ ਨਹੀਂ, ਕਿਉਂਕਿ ਉਹਨਾਂ ਨੂੰ ਸੱਚੇ ਦੀ ਜੋਤ ਮਨ ਵਿੱਚ ਪ੍ਰਗਟ ਹੋ ਗਈ, ਭਾਵ ਸੋਹੰ ਪ੍ਰਕਾਸ਼ ਪ੍ਰਗਟ ਹੋ ਗਿਆ। ਨਾਨਕ ਔਗਣ ਵਿਸਰੇ ਗੁਰ ਰਾਖੇ ਪਤ ਤਾਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਉਹਨਾਂ ਦੇ ਔਗਣ ਭੁਲਾ ਦਿੰਦੇ ਨੇ, ਜੋ ਔਗਣਾਂ ਵਾਲੇ ਆਦਮੀ ਨੇ ਉਹ ਵਾਹਿਗੁਰੂ ਨੂੰ ਵਿਸਾਰ ਬੈਠਦੇ ਨੇ, ਜਿਨ੍ਹਾਂ ਦੇ ਗੁਣ ਭੁੱਲ ਗਏ, ਉਹਨਾਂ ਦੀ ਸਤਿਗੁਰੂ ਜੀ ਲੱਜਾ ਰੱਖਦੇ ਨੇ। ਜਿਹੜੇ ਗੁਣ ਔਗਣਾਂ ਨੂੰ ਭੁੱਲ ਜਾਂਦੇ ਨੇ, ਗੁਣਾਂ ਨੂੰ ਧਾਰਨ ਕਰ ਲੈਂਦੇ ਨੇ, ਫਿਰ ਉਹਨਾਂ ਦੀ ਪੱਤ ਰੱਖਦੇ ਆ। ਨਾਨਕ ਔਗਣ ਵਿਸਰੇ। ਔਗਣ ਵਿਸਰੇ ਦਾ ਭਾਵ ਹੈ ਜਿਨ੍ਹਾਂ ਨੇ ਔਗਣਾਂ ਤੋਂ ਛੁਟਕਾਰਾ ਪਾ ਲਿਆ, ਜਾਂ ਜਿਨ੍ਹਾਂ ਨੇ ਔਗਣ ਤਿਆਗ ਤੇ ਝੂਠ ਬੋਲਣਾ ਜੀ, ਨਿੰਦਿਆ ਕਰਨੀ, ਚੁਗਲੀ ਕਰਨੀ, ਈਰਖਾ ਕਰਨੀ, ਦਵੈਸ਼ ਰੱਖਣੀ। ਦਵੈਸ਼ ਦਾ ਭਾਵ ਹੈ ਅੰਦਰ ਹੀ ਅੰਦਰ ਘਰੋੜ ਰੱਖਣੀ, ਸਾੜਾ ਰੱਖਣਾ। ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਤਿਆਗਤਾ, ਸਮਝ ਲਓ ਫਿਰ ਪਰਮੇਸ਼ਰ ਵੀ ਉਹਨਾਂ ਪਿਆਰਿਆਂ ਦੀ ਰੱਖਿਆ ਕਰਦੇ ਆ। ਆਖੋ ਸਤਨਾਮ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਵਚਨਾਂ ਨੂੰ ਇਨ ਵਿਨ ਹਿਰਦੇ ਵਿੱਚ ਧਾਰਨ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਭਾਗੀ ਬਣੀਏ। ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਵੀਹ ਅੰਗ ਤੇ ਸੁਭਾਇਮਾਨ ਗੁਰ ਸ਼ਬਦਾਂ ਦੀ ਵਿਚਾਰ ਕਰਾਂਗੇ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।